ਮੈਂ ਬਸ ਇਹੀ ਕਹੂੰਗਾ ਕਿ ਇਸ ਫਿਲਮ ਬਾਰੇ ਮੈਂ ਇੱਕ ਚੀਜ਼ ਕਹਿ ਸਕਦਾ ਕਿ ਬਹੁਤ ਵਾਰੀ ਮੇਕਰਸ ਇਹ ਗੱਲ ਕਹਿੰਦੇ ਨਜ਼ਰ ਆਉਂਦੇ ਆ ਕਿ ਯਾਰ, ਇਦਾਂ ਦੀ ਫਿਲਮ ਅਸੀਂ ਬਣਾਈ ਹੈ, ਕਮਾਲ ਹੈ। ਬਟ I think ਕਿ ਇੱਕ ਸਿੰਪਲ ਸ਼ਬਦ 'ਚ ਮੈਂ ਕਹਾਂ ਕਿ ਹਰ ਬੰਦੇ ਦੀ ਬੜੀ ਹਾਰਡ ਅਰਨਿੰਗ ਮਨੀ ਹੈ ਤੇ ਸਾਡੇ ਲਈ ਜਿਹੜਾ ਬੰਦਾ ਫਿਲਮ ਵੇਖਣ ਆਉਂਦਾ, 200 ਰੁਪਇਆ, 300 ਰੁਪਇਆ ਵੀ ਬਹੁਤ ਮੈਟਰ ਕਰਦਾ। ਤੇ ਇਹ ਮੇਰਾ ਵਾਅਦਾ ਹੈ ਤੁਹਾਡੇ ਨਾਲ ਕਿ ਤੁਸੀਂ ਪੂਰਾ ਪੈਸਾ ਵਸੂਲ ਹੈ, ਮਤਲਬ ਪ੍ਰੋਪਰ ਐਂਟਰਟੇਨਮੈਂਟ, ਇੱਕ ਫਿਲਮ 'ਚ ਜੋ ਚੀਜ਼ਾਂ ਹੋਣੀਆਂ ਚਾਹੀਦੀਆਂ, ਜਿਵੇਂ ਦਾ ਕਲਾਈਮੈਕਸ ਹੋਣਾ ਚਾਹੀਦਾ ਕਿ ਤੁਹਾਨੂੰ ਬੰਨ੍ਹ ਕੇ ਬਿਠਾ ਲਏ, ਹਨਾ, ਤੁਸੀਂ ਅਖੀਰਲੇ 20 ਮਿੰਟ ਫਿਲਮ ਦੇ ਤੁਹਾਡਾ ਦਿਲ ਨਹੀਂ ਕਰੂਗਾ ਕਿ ਤੁਸੀਂ ਕੁਰਸੀ ਤੋਂ ਹਿੱਲ ਵੀ ਜਾਓ। ਔਰ ਕਾਮੇਡੀ, ਐਂਟਰਟੇਨਮੈਂਟ, ਰੋਮਾਂਸ, ਹਰ ਉਹ ਚੀਜ਼ ਤੁਹਾਨੂੰ ਇਸ ਫਿਲਮ 'ਚ ਮਿਲੂਗੀ।
ਤੁਸੀਂ ਮੰਨਦੇ ਹੋ ਨਾ ਤੁਸੀਂ SRK ਹੋ, ਮਤਲਬ ਲਵਰ ਬॉय ਆਫ ਪੰਜਾਬੀ ਸਿਨੇਮਾ?
ਨਹੀਂ, ਉਹਨਾਂ ਦੇ ਤਾਂ ਮੈਂ ਪੈਰ ਵਰਗਾ ਵੀ ਨਹੀਂ, ਬਟ ਤੁਸੀਂ ਮੈਨੂੰ ਇਹ ਬਲੇਸਿੰਗਸ ਦਿੰਦੇ ਰਹੋ, ਉਹਨਾਂ ਦੇ ਨੇੜੇ ਤੇੜੇ ਸ਼ਾਇਦ ਕਦੀ ਪਹੁੰਚ ਜਾਊਗੀ।
ਮੈਂ ਸਿਰਫ ਇੱਕ ਲਾਸਟ ਕੁਐਸਚਨ ਹੈ ਮੇਰਾ। ਪ੍ਰਾਂਜਲ, ਤੁਸੀਂ ਹਰਿਆਣਾ ਦਾ ਜਾਣਿਆ ਮਾਨਿਆ ਨਾਮ ਹੋ, ਪੰਜਾਬੀ ਫਿਲਮ ਕੀਤੀ ਹੈ, ਪੰਜਾਬੀ ਦਾ ਇੱਕ ਅੱਧਾ ਡਾਇਲੌਗ ਜ਼ਰੂਰ ਸੁਣਾਂਗੇ ਤੁਹਾਡੇ ਤੋਂ, ਬਸ ਫਿਰ ਮੈਂ ਮਾਈਕ ਪਾਸ ਕਰਾਂਗਾ।
ਨਹੀਂ ਨਹੀਂ।
ਨਹੀਂ, ਡਾਇਲੌਗ ਤਾਂ ਮੈਂ ਆਪਣਾ ਇੱਕ ਵੀ ਰਿਵੀਲ ਨਹੀਂ ਕਰਨਾ, ਇਹ ਵੀ ਰਿਵੀਲ ਨਹੀਂ ਕਰਨਾ ਮੈਂ ਪੰਜਾਬੀ ਬੋਲੀ ਹਰਿਆਣਵੀ, ਉਹ ਦੇਖਣਾ ਪੈਣਾ ਤੁਹਾਨੂੰ।
ਨਹੀਂ।
ਹਾਂ, ਸਹੀ ਗੱਲ ਹੈ।
ਯੈਸ।
ਯੈਸ।
ਗੁਰਨਾਮ ਕੁਲਵੰਤ ਇੱਧਰ ਬੈਠੇ ਜੀ, ਇੱਧਰ ਸਾਹਮਣੇ ਤੁਹਾਡੇ ਸਾਹਮਣੇ ਬੈਠੇ।
ਜੀ ਜੀ ਬਾਈ।
ਤੇ ਹੁਣ ਪ੍ਰੋਬਲਮ ਇਹ ਫਿਲਮ ਦੇ ਵਿੱਚ ਇਹ ਹੈ ਵੀ ਬੀਬੀਆਂ ਦੋ ਨੇ, ਮੁੰਡਾ ਇੱਕ। ਸਭ ਤੋਂ ਵੱਧ। ਹੁਣ ਇਹ ਵੀ ਬੜਾ ਅਟਪਟਾ ਜਿਹਾ ਸਵਾਲ ਹੈ ਵੀ ਨਜ਼ਾਰਾ ਕਿਹਦੇ ਨਾਲ ਆਇਆ ਰੋਮਾਂਟਿਕ ਸੀਨ ਕਰਕੇ, ਜੇ ਤੁਸੀਂ ਮਾਹੀ ਕਹਿੰਦੇ ਹੋ ਤਾਂ ਪ੍ਰਾਂਜਲ ਗੁੱਸੇ ਹੁੰਦੀ, ਜੇ ਪ੍ਰਾਂਜਲ ਕਹਿੰਦੇ ਤਾਂ ਮਾਹੀ ਸਟੈਂਡ ਲੈਂਦੀ ਹੈ। ਤੇ ਕਿੰਨਾ ਕੁ ਵਧੀਆ ਰਿਹਾ ਦੋਨਾਂ ਦਾ ਐਕਸਪੀਰੀਅੰਸ ਤੁਹਾਡਾ ਕੀ ਰਿਹਾ?
ਤੁਸੀਂ ਨਾ ਐ ਸਵਾਲ ਪੁੱਛਦੇ ਆ ਜਿਵੇਂ ਮੇਰੇ ਤਾਇਆ ਜੀ ਮੈਨੂੰ ਇਹੋ ਜਿਹੇ ਸਵਾਲ ਪੁੱਛਦੇ ਆ ਵੀ ਯਾਰ, ਤੈਨੂੰ ਨਜ਼ਾਰਾ ਕਿਹੜੀ ਹੀਰੋਇਨ ਨਾਲ ਜ਼ਿਆਦਾ।
ਫਸਾ ਰਹੇ ਹੋ।
ਸੋ ਐਕਚੁਅਲੀ ਆਪਣੇ ਆਪਣੇ ਦੇਸੀ ਬੰਦਿਆਂ ਦੇ ਇਹੋ ਜਿਹੇ ਹੀ ਸਵਾਲ ਹੁੰਦੇ ਆ ਆਪਾਂ ਨੂੰ ਬਹੁਤ। ਮੈਨੂੰ ਮੇਰੇ ਪਾਪਾ ਪੁੱਛ ਰਹੇ ਸੀ, ਅੱਛਾ ਫਿਰ ਮੁੰਡਾ ਜਾਂਦਾ ਕਿਹੜੀ ਹੀਰੋਇਨ ਨਾਲ? ਮੈਂ ਕਿਹਾ ਮੈਂ ਤੁਹਾਨੂੰ ਹੁਣੇ ਦੱਸਤਾ, ਫਿਰ ਤੁਸੀਂ ਫਿਲਮ ਕਿਉਂ ਦੇਖੋਗੇ? ਸੋ ਇਹ ਬਹੁਤ ਸਾਰੇ ਕੁਐਸਚਨਸ ਨੇ ਤੇ ਇਹ ਤੁਹਾਨੂੰ ਫਿਲਮ ਦੇਖ ਕੇ ਹੀ ਪਤਾ ਲੱਗਣਗੇ। ਪਰ ਮੈਨੂੰ ਦੋਨਾਂ ਨਾਲ ਕੰਮ ਕਰਕੇ ਮੈਨੂੰ ਬਹੁਤ ਬਹੁਤ ਵਧੀਆ ਲੱਗਿਆ।
Life saver answer.
Life saver answer, but ਨਹੀਂ, ਸੱਚੀ ਮੁੱਚੀ ਵਧੀਆ ਲੱਗਿਆ।
life.
ਜੇ ਮੈਂ ਬਹੁਤ ਸਟ੍ਰੇਟ ਫਾਰਵਰਡ ਹਾਂ, ਜੇ ਮੈਨੂੰ ਕੁਝ ਲੱਗਿਆ ਹੁੰਦਾ ਨਾ ਠੀਕ ਤਾਂ ਮੈਂ ਕਹਿ ਦੇਣਾ ਸੀ, ਪਰ ਮੈਨੂੰ ਬਹੁਤ ਚੰਗਾ ਲੱਗਿਆ। ਔਰ ਮੈਂ ਇਹ ਦੋਨਾਂ ਨੇ ਜਦੋਂ ਮੈਂ ਫਿਲਮ ਦੇਖੀ, ਕਿਉਂਕਿ ਮਾਹੀ ਦੀ ਵੀ ਕਹਿ ਸਕਦੇ ਹਾਂ ਕਿ ਪਹਿਲੀ ਫਿਲਮ ਹੈ ਔਰ ਪ੍ਰਾਂਜਲ ਤਾਂ ਪਹਿਲੀ ਵਾਰੀ ਐਕਟ ਕਰ ਰਹੀ ਹੈ, ਤੇ ਕਿਤੇ ਨਾ ਕਿਤੇ ਇਹ ਸਾਰੀਆਂ ਕਾਲਸ ਮੇਰੀ, ਮਨਵੀਰ ਬਾਈ, ਮਨੀਸ਼ ਭਾਜੀ, ਅਸੀਂ ਸਾਰੇ ਇੱਕ ਦੂਜੇ ਤੇ ਐਂ ਕੌਨਫੀਡੈਂਸ ਕਹਿ ਕੇ ਸਟਿਕ ਕਰ ਦਿੰਦੇ ਸੀ ਵੀ ਅੱਛਾ ਠੀਕ ਹੈ, ਕਰ ਲਓ। ਪਰ ਅਸੀਂ ਤਿੰਨੇ ਜਣੇ ਥੋੜੇ ਜਿਹੇ ਕੌਨਸ਼ੀਅਸ ਸੀਗੇ ਕਿ ਯਾਰ, ਆਫਟਰ ਆਲ ਤਾਂ ਫਿਲਮ ਕੋਈ ਖੇਡ ਨਹੀਂ ਗੀ, ਹਨਾ, ਐਂਡ ਆਫ the ਡੇ ਤਾਂ ਤੁਹਾਨੂੰ ਐਕਟ ਕਰਨਾ ਪੈਣਾ, ਉਹ ਕੈਰੈਕਟਰ 'ਚ ਜੈਲ ਹੋਣਾ ਪੈਣਾ, ਉਹ ਕੈਰੈਕਟਰ ਤੁਹਾਨੂੰ ਸੱਚਾ ਲੱਗੂਗਾ, ਤੁਸੀਂ ਤਾਂ ਹੀ ਫਿਲਮ ਨਾਲ ਇਨਸਾਫ ਕਰਦੇ ਹੋ। ਸਾਨੂੰ ਸੀਗਾ ਯਾਰ ਆਪਾਂ ਤਾਰੀਫਾਂ ਤਾਂ ਬਹੁਤ ਕਰ ਰਹੇ ਹਾਂ, ਫਿਲਮ ਦੇਖ ਕੇ ਜਦੋਂ ਫਿਲਮ ਦਾ ਪ੍ਰੀਵਿਊ ਸ਼ੁਰੂ ਹੋਣਾ ਸੀ ਤੇ ਮੇਰੀ ਧੜਕਣ ਸੱਚੀ ਵੱਧ ਗਈ ਵੀ ਕੀ ਬਣੂਗਾ। ਬਟ ਮੈਂ ਮੋਰ ਦੈਨ ਸੈਟੀਸਫਾਈਡ। ਇਹਨਾਂ ਦੋਨਾਂ ਦੀ ਪਰਫਾਰਮੈਂਸ ਲਈ ਤੁਸੀਂ ਕਰੀ ਤਾੜੀਆਂ ਮਾਰੋ। ਇੱਕ ਵਾਰ ਵੀ ਨਹੀਂ ਤੁਹਾਨੂੰ ਲੱਗੂਗਾ ਕਿ ਇਹਨਾਂ ਦੀ ਇਹ ਪਹਿਲੀ ਫਿਲਮ ਆ ਜਾਂ ਔਰ ਇਹਦਾ ਸਾਰਾ ਕ੍ਰੈਡਿਟ I think ਕਿ ਮੈਂ ਸਮਝਦਾ ਕਿ ਐਕਟਰ ਸਾਰੇ ਹੀ ਵਧੀਆ ਹੁੰਦੇ ਆ, ਡਾਇਰੈਕਟਰ ਦੇ ਹੱਥ 'ਚ ਹੁੰਦਾ ਹੈ ਕਿ ਉਹ ਕਿੰਨਾ ਵਧੀਆ ਐਕਟ ਕਢਵਾ ਸਕਦਾ। ਕਈ ਵਾਰੀ ਅਸੀਂ ਵਧੀਆ ਟੇਕ ਦਿੰਦੇ ਆ, ਉਹ ਟੇਕ ਸਾਡਾ ਲੱਗਦਾ ਨਹੀਂ। ਸੋ DOP ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ ਔਰ ਡਾਇਰੈਕਟਰ ਸਾਹਿਬ ਨੇ ਸਾਡੇ ਤੋਂ ਉਹ ਕੰਮ ਕਢਵਾਇਆ, ਔਰ ਖਾਸ ਕਰਕੇ ਇਹਨਾਂ ਦੋਨਾਂ ਤੋਂ। ਸੋ ਇਹ ਤਾੜੀਆਂ ਮਨਵੀਰ ਬਾਈ ਦੀਆਂ ਨੇ।
ਜੀ, ਪ੍ਰਾਂਜਲ, ਮੇਰਾ ਆਖਰੀ।